ਇਸ ਤਰ੍ਹਾਂ ਦੇਖਦੇ ਹੋ ਜੋ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਦੀ ਮੰਗ ਲੈ ਕੇ ਇਸ ਤਰ੍ਹਾਂ ਹੈ ਵੀ ਅਸੀਂ ਦਿੱਲੀੋਂ ਜਦੋਂ ਜਿਹੜਾ 13 ਮਹੀਨੇ ਬੈਠ ਕੇ ਜਿੱਤ ਕੇ ਆਏ ਸੀ ਮੋਰਚਾ ਉਹਦੇ ਵਿੱਚ ਸਾਨੂੰ ਲਿਖਤੀ ਸਰਕਾਰ ਨੇ ਦਿੱਤਾ ਸੀ ਪ੍ਰੋਫੈਸਰ ਸਾਹਿਬ ਦੀ ਇਲੈਕਸ਼ਨ ਦੀ ਬਿੱਲ ਜਿਹੜਾ ਅਸੀਂ ਬਿਨਾਂ ਜਥੇਬੰਦੀਆਂ ਨਾਲ ਚਰਚਾ ਕੀਤੇ ਇਹਨੂੰ ਪਾਰਲੀਮੈਂਟ ਵਿੱਚ ਪੇਸ਼ ਨਹੀਂ ਕਰਾਂਗੇ ਤੇ ਹੁਣ ਉਹ ਉਹਨਾਂ ਨੇ 2020 ਦਾ ਬਣਾ ਕੇ ਹੋਰ ਕੁ ਸੌਦਾ ਕਰਕੇ ਉਹ ਪੇਸ਼ ਕਰਨ ਜਾ ਰਹੇ ਨੇ ਉਹਦੇ ਲਈ ਸੂਬਾ ਸਰਕਾਰਾਂ ਨੂੰ ਭੇਜਿਆ ਉਹਨਾਂ ਨੇ ਜਿਹੜੇ ਸਟੇਕਹੋਲਡਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕੋਈ ਤੁਹਾਡੇ ਇਹਦੇ ਇਹਦੇ ਹੱਕ ਚ ਆਏ ਦੇ ਵਿਰੋਧ ਚ ਜੋ ਤੁਹਾਡੀ رائے ਹੈ ਉਹ ਸਾਨੂੰ رائے ਦਿਓ ਅਸੀਂ ਪੰਜਾਬ ਚੋਂ ਬਹੁਤ ਵੱਡੀ ਗਿਣਤੀ ਵਿੱਚ ਜੀਮੇਲ ਕਰਕੇ ਕੇਂਦਰੀ ਬਿਜਲੀ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦਾ ਵਿਰੋਧ ਕੀਤਾ ਔਰ ਸਾਨੂੰ ਅਫਸੋਸ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਰਿਹਾ ਬੈਠਾ ਹੈ ਉਹ ਪਹਿਲਾਂ 8 ਤਰੀਕ ਤੱਕ ਸੀ ਤੇ ਹੁਣ ਉਹਦਾ ਜਵਾਬ ਦੇਣ ਦਾ ਆਖਰੀ ਤਰੀਕ 30 ਮਈ ਦਿੱਤੀ ਗਈ ਹੈ ਇਹ ਸਰਕਾਰ ਇਹਦੇ ਤੇ ਕੁਸਕਦੀ ਨਹੀਂ ਹੁਣ ਇੱਕ ਨਵਾਂ ਸੀਡ ਬਿੱਲ ਆ ਗਿਆ ਮਤਲਬ ਕੇਂਦਰ ਸਰਕਾਰ ਦੀ ਹਰ ਸੰਭਵ ਕੋਸ਼ਿਸ਼ ਹੈ ਵੀ ਕਿਸੇ ਤਰ੍ਹਾਂ ਜਿਹੜਾ ਖੇਤੀ ਸਟੇਟ ਸਬਜੈਕਟ ਹੈ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ ਇਹਦੇ ਵਿੱਚ ਦਖਲ ਕਿਵੇਂ ਦੇਣਾ ਹੈ ਕਦੇ ਤਾਂ ਨਵਾਂ ਮਾਰਕੀਟਿੰਗ ਐਕਟ ਦਾ ਡਰਾਫਟ ਲੈ ਭੇਜਦਾ ਉਹਨਾਂ ਨੇ ਅਸੀਂ ਵਿਰੋਧ ਕੀਤਾ ਰੋਕਿਆ ਤੇ ਹੁਣ ਉਹਨਾਂ ਨੇ ਸੀਡ ਦਾ ਇੱਕ ਡਰਾਫਟ ਭੇਜਤਾ ਨਵਾਂ ਸੀਡ ਐਕਟ 2025 ਉਦੇ ਵਿੱਚ ਸਾਰੀਆਂ ਕੇਂਦਰ ਸਰਕਾਰ ਭਾਵਨਾ ਆਪਣੇ ਕੋਲ ਲੈ ਜੂ ਸੀਡ ਵੇਚਣ ਦਾ ਵੀ ਸੀਡ ਪੈਦਾ ਕਰਨ ਦਾ ਵੀ ਸੀਡ ਸਪਲਾਈ ਦਾ ਇੰਪੋਰਟ ਐਕਸਪੋਰਟ ਦਾ ਸਾਰਾ ਅਧਿਕਾਰ ਉਹਨਾਂ ਕੋਲ ਆ ਜਾਣਗੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਪਰ ਉਹ 8 ਤਰੀਕ ਤੱਕ ਇਤਰਾਜ਼ ਮੰਗਿਆ ਅਸੀਂ ਆਸ ਰੱਖਾਂਗੇ ਵੀ ਸਾਡਾ ਮੁੱਖ ਮੰਤਰੀ ਵੀ ਉਹਦਾ ਵਿਰੋਧ ਕਰ ਦੋ ਪਰ ਜੇ ਨਾ ਕਰੂਗਾ ਤਾਂ ਫਿਰ ਅਸੀਂ ਮੁੱਖ ਮੰਤਰੀ ਨੂੰ ਵੀ ਉਸੇ ਲਾਈਨ ਚ ਖੜੀ ਸੰਗੇ ਜਿਹੜੀ ਲਾਈਨ ਚ ਅਸੀਂ ਕੇਂਦਰ ਨਾਲ ਲੜਾਈ ਲੜਦੇ ਹਾਂ ਇਹ ਤਾਂ ਇਹ ਦੂਸਰਾ 26 ਤਰੀਕ ਨੂੰ ਸਾਡਾ ਪੰਜਵੀਂ ਪੰਜਵੀਂ ਵਰੀ ਗੰਡਾ ਉਸ ਅੰਦੋਲਨ ਦੀ ਅਸੀਂ 26 ਨਵੰਬਰ ਤੋਂ ਜਾ ਕੇ ਦਿੱਲੀ ਦੇ ਬਾਰਡਰ ਤੇ ਬੈਠੇ ਸੀ 26 ਤਰੀਕ ਨੂੰ ਸਾਰੇ ਦੇਸ਼ ਵਿੱਚ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ 'ਚ ਅਸੀਂ ਵੱਡੇ ਵੱਡੇ ਇਕੱਠ ਕਰਕੇ ਸਰਕਾਰ ਨੂੰ ਮੈਮੋਰੰਡਮ ਦੇਣੇ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦੇਣੀ ਹੈ ਜੇ ਬਿਜਲੀ ਬਿੱਲ ਐ ਇਸ ਤਰ੍ਹਾਂ ਦਾ ਵੀ ਜੇ ਤੁਸੀਂ ਇਹ ਪਾਸ ਕੀਤਾ ਹਾਂ ਵੱਡਾ ਇੱਕ ਅੰਦੋਲਨ ਹੋਏਗਾ ਔਰ ਕੁਝ ਸੂਬੇ ਨੇ ਜਿੱਥੇ ਜ਼ਿਲ੍ਹਾ ਪੰਦਰ ਤੇ ਉਹਨਾਂ ਨੇ ਕਰਨਾ ਪਰ ਇਸ ਵਾਰੀ ਇੱਕ ਬਹੁਤ ਖੁਸ਼ੀ ਦੀ ਗੱਲ ਇਹ ਹੈ ਵੀ ਸਾਰੇ ਦੇਸ਼ ਵਿੱਚ ਹਰ ਰਾਜਤਾਨੀ ਤੇ ਵੱਡੇ ਵੱਡੇ ਇਕੱਠ ਹੋ ਕੇ ਸਰਕਾਰਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ ਔਰ ਈਵਨ EMPLOYEES ਜਿਹੜੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ INTUC, ATUC, CITU ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ ਉਹ ਵੀ ਇਹਦੇ ਵਿੱਚ ਸਾਡੇ ਨਾਲ ਨੇ ਤੋ ਉਮੀਦ ਹੈ ਸਾਰੇ ਦੇਸ਼ ਦੇ ਕਿਸਾਨ ਇਹਨੂੰ ਹੰਗਾਰਾ ਪਰਮਾ ਦੇਣਗੇ ਪੰਜਾਬ ਵਿੱਚ ਵੀ 26 ਤਰੀਕ ਨੂੰ ਵੱਡੀ ਰੈਲੀ ਚੰਡੀਗੜ੍ਹ ਚ ਹੋਈ ਕਿ ਬੀਜੇਪੀ ਦੇ ਆਗੂ ਗੇਜਰਾਮ ਨੇ ਕਿਹਾ ਕਿ ਕਿਸਾਨ ਨੂੰ 2-2000 ਪਾ ਲੈੰਦਾਰੇ ਕੇਂਦਰ ਸਰਕਾਰ ਤੋਂ ਉਹ ਵਾਪਸ ਕਰਦਨ ਵੀ ਕੇਂਦਰ ਸਰਕਾਰ ਦੀ ਐਨਐਸ ਕੀਮਾ ਨਹੀਂ ਕਿੰਨੇ ਕਿਸਾਨਾਂ ਨੂੰ ਦਿੰਦੇ ਆ ਉਹ ਉਹ ਬੀਜੇਪੀ ਵਾਲੇ ਹੀ ਨੇ ਜਿਹੜੇ ਲੈਂਦੇ ਨੇ ਆਮ ਕਿਸਾਨ ਨੂੰ ਪੁੱਛ ਲੋ ਤੇ ਖੜੇ ਨੇ ਕਿਸਾਨ ਕਿੰਨੇ ਕਰਨ 2000 ਰੁਪਇਆ ਤਿੰਨ ਮਹੀਨੇ ਬਾਅਦ ਮਿਲਦਾ ਔਰ ਇਹ ਤਾਂ ਮੂਰਖ ਬਣਾਉਣ ਵਾਲੀ ਖੇਡ ਹੈ 2000 ਰੁਪਇਆ ਸਾਲ ਦਾ ਚਾਰ ਬਾਰੀ 8000 ਰੁਪਇਆ ਦਿੱਤਾ 8000 ਰੀਨਲ ਕੀ ਹੁੰਦਾ ਜੀ ਸਾਰੇ 10 ਲੇ ਯੂਰੀਏ ਦੇ ਹੋਣਗੇ ਖਤਮਾਣੀ ਤੇ ਇਹ ਤਾਂ ਮੂਰਖ ਬਣਾਉਣ ਦੀ ਖੇਡ ਹੈ ਜਿਹੜੇ ਹੈਗੇ ਨੇ ਸਾਡੇ ਕਾਰਪੋਰੇਟ ਹਾਊਸਸ ਉਹਨਾਂ ਦਾ ਹਰ ਸਾਲ 4 ਲੱਖ 3 ਲੱਖ 4 ਲੱਖ ਕਰੋੜ ਉਹਨਾਂ ਦਾ ਕਰਜ਼ਾ ਮਾਫ਼ ਹੁੰਦਾ ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਕਰਾਂ ਪਹਿਲਾਂ ਤਾਂ ਡਾਕਟਰ ਜੋਹਲ ਨੇ ਲਿਖਿਆ 1986 ਚ ਉਹਨੇ ਆਪਣੀ ਰਿਪੋਰਟ ਚ ਲਿਖਿਆ देयर ਇਸ ਅ ਕੰਟੀਨਿਊਸ ਕ੍ਰੀਜ਼ ਓਵਰ ਰੀਅਲ ਮਾਰਜਿਨ ਆਫ ਪ੍ਰੋਫਿਟ ਆਫ ਦਾ ਫਾਰਮਰਸ ਫੋਰ ਮੋਰ ਥੈਨ ਐ ਡੈਕੇਡ ਉਹਨਾਂ ਕਹਿ ਇੱਕ 10 ਸਾਲ ਤੋਂ ਵੱਧ ਹੋ ਗਏ ਕਿਸਾਨਾਂ ਨੂੰ ਘੱਟ ਭਾ ਦੇ ਕੇ ਕੇਂਦਰ ਸਰਕਾਰ ਨੇ ਛੋੜਦੀ ਆਈ ਹੈ ਉਹਨਾਂ ਦਾ ਜਿਹੜਾ ਮੁਨਾਫਾ ਸੀ ਉਹਨੂੰ ਖਾ ਲੈਂਦੀ ਹੈ ਇਸੇ ਤਰ੍ਹਾਂ ਬਾਦਲ ਸਰਕਾਰ ਵੇਲੇ 2007-08 'ਚ 08 ਕੋ ਮਿਲਕ ਮੀਟੀ ਨੇ ਰਿਪੋਰਟ ਦਿੱਤੀ ਉਹਨਾਂ ਨੇ ਕਿ ਆਪ ਸਿਰਫ ਪੰਜਾਬ ਦੇ ਕਿਸਾਨਾਂ ਦਾ ਦੋ ਫਸਲਾਂ ਸਟੱਡੀ ਕਰਕੇ ਉਹਨਾਂ ਨੇ ਰਿਪੋਰਟ ਦਿੱਤੀ ਸਿਰਫ ਪੰਜਾਬ ਦੇ ਕਿਸਾਨਾਂ ਦਾ ਕਣਕ ਔਰ ਝੋਨਾ ਸਿਰਫ ਦੋ ਫਸਲਾਂ ਵਿੱਚ ਕੇਂਦਰ ਸਰਕਾਰ ਨੇ 1964-60 ਤੋਂ 2007-08 ਤੱਕ 2 ਲੱਖ 63900 ਕੁਝ ਕਰੋੜ ਕੇਂਦਰ ਸਰਕਾਰ ਨੇ ਸਕੁਇਜ਼ ਕਰ ਰਿਆ ਤੇ ਜੇ ਉਹਦੇ ਬਾਅਦ ਦਾ ਹੁਣ ਦਾ ਗਿਣੜੀ ਹੈ ਤਾਂ ਸਾਡਾ ਤਾਂ 4.5 ਲੱਖ ਕਰੋੜ ਬਣਦਾ ਸਾਡੇ ਸਿਰ ਤੇ ਇਨਾ ਕਰਜ਼ਾ ਨਹੀਂ ਹੈ ਇਹ ਬੜਾ ਸਿੱਧ ਕਰਦਾ ਹੈ ਵੀ ਇਹ ਜਿਹੜਾ ਸਕੁਇਜ਼ ਹੋਇਆ ਉਹ ਕਿਸਾਨਾਂ ਦਾ ਇਹ ਕਿਸਾਨਾਂ ਨੂੰ ਕਰਜ਼ੇ 'ਚ ਧੱਕਣ ਵਾਸਤੇ ਹੋਇਆ ਕਿਸਾਨ ਅਨਪੜ੍ਹ ਸੀ ਆ ਅਧ ਪੜ੍ਹ ਸੀ ਉਹ ਇਹਨਾਂ ਦੀਆਂ ਪਾਲਿਸੀਆਂ ਨੂੰ ਸਮਝ ਨਹੀਂ ਸਕਿਆ ਜਦੋਂ ਭਾਵੇਂ ਸੰਦਾ ਜਿਹੜਾ ਤਰੀਕਾ ਜਿੰਨੇ ਰਾਈਡਰ ਨੇ ਲੱਗੇ ਹੋਏ ਸੀਐਸਸੀਪੀ ਦੇ ਟਰਮਸ ਆਫ ਰੈਫਰੈਂਸ ਦੇ ਉੱਤੇ ਉਹ ਰਾਈਡਰ ਜਿੰਨੀ ਦੇਰ ਤੱਕ ਨਹੀਂ ਹਟਦੇ ਹਟਦੇ ਕਿਸਾਨ ਨਾਲ ਕਦੇ ਇਨਸਾਫ ਹੋਣਾ ਹੀ ਨਹੀਂ ਔਰ ਉਹ ਕਰਜ਼ੇ ਦੇ ਜਾਲ ਚੋਂ ਬਾਹਰ ਨਿਕਲ ਹੀ ਨਹੀਂ ਸਕਦਾ ਇਹ ਕਹਿਣਾ ਕਿ ਕਿਸਾਨ ਤਾਂ ਜੀ ਆਪਣੇ ਖਰਚੇ ਵਧਾ ਲੇ ਜੀ ਮੈਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਖਰਚੇ ਵਧਾਉਣ ਪਰ ਮੈਂ ਇਹ ਪੁੱਛਣਾ ਚਾਹੁੰਨਾ ਵੀ ਜਿਹੜੀ ਕਬੀਲਦਾਰੀ ਹੈ ਇਹ ਲਿਜਿਟਿਮਿਟੀ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਆਪਣੀ ਕਬੀਲਦਾਰੀ ਨੂੰ ਉਹ ਕਿਉਂ ਨਹੀਂ ਕਰਜੇ ਚੋਂਦੇ ਇਹ ਉਹਦੇ ਬਿਆਹ ਉਹ ਵੀ ਕਰਦੇ ਨੇ ਇਹ ਜੇ ਕੋਈ ਵਪਾਰੀ ਹੈ ਉਹ ਵੀ ਕਰਦਾ ਉਹ ਕਿਉਂ ਨਹੀਂ ਕਰਜੇ ਚੋਂਦੇ ਕਿਸਾਨ ਕਿਉਂ ਹੁੰਦਾ ਕਿਉਂਕਿ ਕਿਸਾਨ ਦਾ ਕਿੱਤਾ ਘਾਟੇਵੰਦਾ ਕੀਤਾ ਉਹਨੂੰ ਬਚਦਾ ਨਹੀਂ ਆਪਣੀ ਕਬੀਲਦਾਰੀ ਨੂੰ ਨਿਭਾਉਣ ਜੋਗਾ ਨਾ ਕੁਝ ਇਹਦੇ ਕਰਕੇ ਉਹ ਕਿਸਾਨ ਕਰਜੇ ਚ ਫਸਦਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ ਜੇ ਸਰਕਾਰ ਇਹ ਜਿਹੜਾ ਦੇਸ਼ ਦਾ ਬਜਟ ਹੈ ਇਹ ਲੋਕਾਂ ਦਾ ਬਜਟ ਹੈ ਨਾ ਜਿਹੜੇ ਕਾਰਪੋਰੇਟ ਹਾਊਸਿਸ ਨੇ ਕਿੰਨੇ ਪਰਸੈਂਟ ਨੇ 0.5% ਤੋਂ ਵੱਧ ਨਹੀਂ ਹੈਗੇ ਅੱਧੇ ਪਰਸੈਂਟ ਤੋਂ ਵੱਧ ਨਹੀਂ ਹੈਗੇ ਇਹਨਾਂ ਨੂੰ ਪਿਛਲੇ 15 ਸਾਲਾਂ ਚ 42 ਲੱਖ ਕਰੋੜ ਰੁਪਇਆ ਕਰਜ਼ਾ ਮਾਫ਼ ਕਰਤਾ ਸਰਕਾਰ ਨੇ ਤੇ ਕਿਸਾਨਾਂ ਦੀ ਵਾਰੀ ਚੁੱਪ ਕਿਉਂ ਹੈ ਜੀ ਕਿਸਾਨਾਂ ਨੇ ਕੀ ਕਸੂਰ ਕੀਤਾ ਹੈ ਦੇਸ਼ ਦਾ ਇੱਕ ਪਾਸੇ ਤਾਂ ਕਹਿੰਦੇ ਨੇ ਇਹ ਅਨਧਾਤਾ ਹੈ ਅਨਧਾਤਾ ਕਹਿੰ ਕੇ ਫਲਾਉਣੀਆ ਦਿੰਦੇ ਨੇ ਦੂਜੇ ਪਾਸੇ ਉਹਦਾ ਗਲ ਬੱਡਣ ਵੇਲੇ ਹਰ ਪਾਲਿਸੀ ਉਹਦੇ ਖਿਲਾਫ ਘੜਦੇ ਨੇ ਪੰਜਾਬ 'ਚ ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੂਬਾ ਜਾਂ ਕੇਂਦਰ ਨੇ ਜੋ ਵੀ ਵਾਅਦਾ ਕੀਤਾ ਤੁਹਾਨੂੰ ਉੱਥੇ ਉਹਦੇ ਬੇਨੀਫਿਟ ਮਿਲੇ ਇਹ ਵੀ ਇਹ ਵੀ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ 1600 ਕਰੋੜ ਰੁਪਏ ਐਨਾਨਸ ਕਰਦੇ ਨੇ ਜਿੱਤਾ ਜਿੱਥੇ ਇੱਕ ਢੇਲਾ ਨਹੀਂ ਸਾਡਾ ਮੁੱਖ ਮੰਤਰੀ ਜਾਂਦਾ ਚੈੱਕ ਦੇ ਕੋ ਫੋਟੋ ਖਿਚਾ ਲੈਂਦਾ ਜਦੇ ਬਾਅਦ ਚ ਅਫਸਰ ਵਾਪਸ ਲੈ ਲੈਂਦੇ ਨੇ ਚੈੱਕ ਕਹਿੰਦੇ ਘੱਟ ਦਿੱਤਾ ਗਿਆ ਬਾਅਦ ਦਮਾਂਗੇ ਮੋੜ ਦੇ ਕਿਸੇ ਨੂੰ ਅਜੇ ਤੱਕ ਕੋਈ ਦਸ ਦੇਵੇ ਕੋਈ ਕਿਸਾਨ ਬਾਹ ਕੜ ਕੇ ਕਹੇ ਹੜਪੀਲ ਕਿਸਾਨ ਕਿਸੇ ਨੂੰ ਢੇਲਾ ਮਿਲਿਆ ਕਿਸੇ ਨੂੰ ਢੇਲਾ ਨਹੀਂ ਦਿੱਤਾ ਹਾਂ ਵਾਹਿਗੁਰੂ ਨੇ ਸਾਡੇ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਜਿਹੜੀ ਸਪਿਰਟ ਸਾਨੂੰ ਦਿੱਤੀ ਉਹਦੇ ਨਾਲ ਪੰਜਾਬੀ ਜਿੱਥੇ ਵੀ ਦੁਨੀਆਂ 'ਚ ਬੈਠਾ ਸੀ ਉਹ ਹੜਪੀਲਾਂ ਦੀ ਮਦਦ ਲਈ ਭੱਜ ਤੁਰਿਆ ਅਸੀਂ ਉਹਨਾਂ ਦੇ ਘਰ-ਘਰ ਤੇ ਔਰ ਅਸੀਂ ਤੈਅ ਕੀਤਾ ਹੋਇਆ ਅਸੀਂ ਪਰਸੋਂ ਹੀ ਮੀਟਿੰਗ ਵਿੱਚ 42 ਲੱਖ ਰੁਪਏ ਦਾ ਯੂਰੀਆ ਅਲੱਗ-ਅਲੱਗ ਜਗ੍ਹਾ ਅਸੀਂ ਭੇਜਿਆ ਇਹ ਤੋਂ ਪਹਿਲਾਂ ਅਸੀਂ ਕੁਝ 30 35 ਲੱਖ ਦਾ ਅਸੀਂ ਪਹਿਲਾਂ ਵੇਚ ਚੁੱਕੇ ਇਸੇ ਤਰ੍ਹਾਂ ਸਾਰੀਆਂ ਜਟੇਬੰਦੀਆਂ ਨੇ ਇਹ ਤੋਂ ਇਲਾਵਾ ਕਈ ਕਰੋੜ ਰੁਪਏ ਦਾ ਸਮਾਨ ਅਸੀਂ ਮਹੜਪੀਟ ਸਾਨੂੰ ਭੇਜਤਾ ਤੇ ਹਾਲੇ ਮੈਨੂੰ ਇਹ ਮੁਰਗੀ ਦਾ ਦੇ ਪੈਸੇ ਦੇਣ ਵਾਲਾ ਮੁੱਖ ਮੰਤਰੀ ਦੱਸੇ ਜਿਹੜੀ ਬਾਉਣਾ ਰੋਗ ਲੱਗਿਆ ਜਿਹੜੀ ਹਲਦੀ ਰੋਗ ਲੱਗਿਆ ਇਸੇ ਨਾਲ ਜਿਹੜਾ ਨੁਕਸਾਨ ਹੋਇਆ ਉਹਦੀ ਪਰਪਾਈ ਕੋਣ ਪਰੂਏ ਨਹੀਂ ਤਾਂ ਗਰਦਾਬਰੀ ਵੀ ਨਹੀਂ ਕੀਤੀ ਔਰ ਫਿਰ 40% ਝਾੜ ਘਟ ਗਿਆ ਹਾਂ ਇੱਕ ਹੋਰ ਵਪਾਰ ਚੱਲ ਰਿਹਾ Rajasthan ਔਰ UP ਤੋਂ ਆਪਲੇ ਹੁੰਦੇ ਨੇ ਖਰੀਦ ਕੇ ਇੱਥੇ ਕਿਸਾਨਾਂ ਦੇ ਨਾਂ ਤੇ ਝਾਲੀ ਵੇਚ ਕੇ ਨਗਦ ਪੈਸੇ ਬਣਾਉਂਦੇ ਨੇ ਉੱਥੇ 1600 ਰੁਪਏ ਇਹਨਾਂ ਨੂੰ ਝੋਨਾ ਮਿਲਦਾ ਹੈ 16-1700 ਨੂੰ ਇੱਥੇ ਲਿਆ ਕੇ ਉਹਨੂੰ 2400 ਨੂੰ ਵੇਚਦੇ ਨੇ ਔਰ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਅੱਜ ਜਦੋਂ ਇਹ ਸਾਰੇ ਹੜ੍ਹ ਆਏ ਨੇ ਉਹ ਤੇ ਬਾਅਦ ਸਾਰਾ ਵਰਕਆਊਟ ਕਰਕੇ ਅਸੀਂ ਕਿਹਾ ਸੀ ਕਿ 120 22 ਲੱਖ ਟਨ ਤੋਂ ਵੱਧ ਚੋਂ ਨਾ ਪੰਜਾਬ 'ਚ ਹੋਣਾ ਹੁਣ 150 ਕ੍ਰੋਸ ਕਰ ਗਿਆ ਇਹਨਾਂ ਨੇ ਪਹਿਲਾਂ ਪਿਛਲੇ ਸਾਲ 182 ਲੱਖ ਟਨ ਚੋਂ ਨਾ ਸੀ ਪਿਛਲੇ ਸਾਲ 182 ਲੱਖ ਟਨ ਸੀ ਇਹਨਾਂ ਨੇ ਉਹ ਟਾਰਗੇਟ ਹਾੜਾ ਹੁਣ ਤੇ ਘਟਾ ਕੇ 172 ਕਰਤਾ ਫਿਰ ਰੋਲਾ ਪੈ ਗਿਆ ਵੀ ਝਾੜ ਘਟ ਗਿਆ ਇਹਨਾਂ ਨੇ 162 ਕਰਤਾ 165 165 ਕਰਤਾ 165 ਵੀ ਨਹੀਂ ਹੋਇਆ ਉਹ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਈ ਜਾ ਰਿਹਾ ਉੱਥੇ ਫਿਰ ਚੁੱਪ ਕਿਉਂ ਬਟਰ ਲੈਂਦੇ ਨੇ ਐ ਤਾਂ ਕਿਸਾਨਾਂ ਦਾ ਗਿਆ ਨਾ ਜਿਹੜਾ ਝਾੜ ਘਟ ਗਿਆ ਜਿਹੜੀ ਹੈਗੀ ਗਵਰਨਮੈਂਟ ਇੱਥੇ ਸੋਸ਼ਲਿਸਟ ਪੈਟਰਨ ਤੇ ਸਰਕਾਰਾਂ ਚੱਲਦੀਆਂ ਸਾਡਾ ਸੰਵਿਧਾਨ ਕਹਿੰਦਾ ਇਹ ਸਭ ਨੂੰ ਬਰਾਬਰ ਰੱਖ ਕੇ ਸਰਕਾਰ ਨੇ ਚਲਾਉਣਾ ਹੁੰਦਾ ਸਰਕਾਰ ਨੂੰ ਇੱਥੇ ਇੱਕ ਤਬਕੇ ਨੂੰ ਪਾਲੀ ਜਾਂਦੇ ਨੇ ਦੂਜਿਆਂ ਨੂੰ ਰਗੜਾ ਲਾਈ ਜਾਂਦੇ ਨੇ ਇਤਾਂ ਕਿੰਨੀ ਦੇਰ ਚੱਲੂ ਆਖਰ ਲੋਕ ਜਦੋਂ ਬਿਲਕੁਲ ਅਤ ਹੋਗੇ ਬਾਹਰ ਨਿਕਲੇ ਹੋਣਗੇ ਦੁਨੀਆ ਦੀਆਂ ਮਸਾਲਾ ਹੁਣ ਤਾਂ ਸ਼੍ਰੀਲੰਕਾ 'ਚ ਕੀ ਹੋਇਆ ਨੇਪਾਲ 'ਚ ਕੀ ਹੋਇਆ ਇਹ ਤਾਂ ਸਾਡੇ ਸਾਹਮਣੇ ਨੇ ਤੇ ਬੰਗਲਾਦੇਸ਼ ਵਿੱਚ ਕੀ ਹੋਇਆ ਉੱਥੇ ਦੀ ਉਹ ਜਿਹੜੀ ਪ੍ਰਧਾਨ ਮੰਤਰੀ ਇੱਥੇ ਲੁਕੀ ਫਿਰਦੀ ਹੈ ਤਾਂ ਕਿਤੇ ਇੱਥੇ ਦੇ ਲੋਕ 80 ਕਰੋੜ ਲੋਕ ਤਾਂ ਇੱਥੇ ਵੈਸੇ ਹੀ ਆਟਾ ਦਾਲ ਤੇ ਜਿਉਂਦੇ ਨੇ ਸਰਹੀ ਸਰਕਾਰ ਦੇਖੋ ਅਸੀਂ 74 75 ਸਾਲ ਹੋ ਗਏ ਆਜ਼ਾਦ ਹੋਇਆ ਨੂੰ ਅਸੀਂ ਹਾਲੇ ਤੱਕ ਰੋਟੀ ਕਮਾਉਣ ਯੋਗ ਨਹੀਂ ਕੀਤੇ ਲੋਕ ਆਪਣੇ ਕੌਣ ਚਲ ਵੀ ਆ ਵੀ ਹਾਲ ਨਹੀਂ ਇਹ ਇਹਦੇ ਜ਼ਿੰਮੇਵਾਰ ਸਰਕਾਰਾਂ ਨੇ ਉਹਨਾਂ ਨੇ ਪਾਲਸੀ ਬਣਾਉਣੀ ਹੁੰਦੀ ਹੈ ਸਰਕਾਰ ਚਲਾਉਣੀ ਆ ਉਹਦੇ ਨਾਲ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨੇ ਇਹਦਾ ਮਤਲਬ ਸਰਕਾਰ ਨੇ ਕੋਈ ਪਾਲਸੀ ਠੀਕ ਨਹੀਂ ਬਣਾਈ ਲੋਕ ਮਨੁੱਖ ਨੂੰ ਇਸ लायक ਨਹੀਂ ਬਣਾਇਆ ਜਦੋਂ ਬੱਚੇ ਨੂੰ ਪੜ੍ਹਾਉਨੇ ਆ ਉਹਨੂੰ ਪਾਲਦੇ ਆ ਉਹਨੂੰ ਇੱਕ ਮਨੁੱਖ ਬਣਾਉਣ ਵਾਸਤੇ ਹੁੰਦਾ ਮੈਨੂੰ ਤਾਂ ਕਈ ਵਾਰੀ ਹਾਸਾ ਆਉਂਦਾ ਸਰਦਾਰ ਮੁਕੰਮਲ ਤਰੀ ਬਹੁਤ ਵਾਰੀ ਕਹਿੰਦਾ ਰਿਹਾ ਗਰੀਬ ਘਰਾਂ ਦੇ ਮੁੰਡੇ ਪਰ ਤੁਸੀਂ ਦੱਸੋ ਮੁੰਡੇ ਕੀ ਨੂੰ ਕਹਿੰਦੇ ਮੁੰਡੇ ਜਦ ਤੱਕ ਆਕਲ ਨਾ ਆਵੇ ਅਸਰ ਮਤ ਹੋਵੇ ਅਸੀਂ ਉਹਨਾਂ ਨੂੰ ਮੁੰਡੇ ਕਹਿੰਨੇ ਆ ਅਸੀਂ ਮਨੁੱਖ ਕਹਿੰਦੇ ਹੀ ਨਹੀਂ ਇੱਥੇ ਮਨੁੱਖਾਂ ਦੇ ਹੱਥ ਨਹੀਂ ਆਈ ਸਰਕਾਰ ਮੁੰਡਿਆਂ ਦੇ ਹੱਥ ਆ ਗਈ ਉਹਨਾਂ ਨੂੰ ਨਾ ਚਲਾਉਣਾ ਹੁੰਦਾ ਕੁਝ ਨਾ ਕੋ ਸਮਝ ਹੈ ਤੇ ਪੰਜਾਬ ਦਾ ਬੇੜਾ ਗਰ ਕਰਕੇ ਰੱਖਦਾ ਕੇਂਦਰ ਤੇ ਪੰਜਾਬ ਸਰ ਪੰਜਾਬ ਸਰਕਾਰ ਤੋਂ ਕਿਸਾਨ ਕੀ ਕੰਪਨਸੇਸ਼ਨ ਦੀ ਮੰਗ ਕਰਦਾ ਦੇਖੋ ਜੀ ਅਸੀਂ ਤਾਂ ਬੜੀ ਕਲੀਅਰ ਜਿਹੜੇ ਜਿੱਥੇ ਹੜ ਮਾਰੇ ਇਲਾਕਿਆਂ ਚ ਅਸੀਂ ਕਿਹਾ ਵੀ ਜਿੱਥੇ ਕੋਈ ਪਸ਼ੂ ਗਿਆ ਉਹਦਾ 1 ਲੱਖ ਰੁਪਏ ਪਸ਼ੂ ਦੇ ਹਿਸਾਬ ਨਾਲ ਉਹ ਕਿਸਾਨ ਨੂੰ ਦੋ ਤੇ ਜਿਹਦਾ ਘਰ ਟਹਿ ਗਿਆ ਉਹਨੂੰ 10 ਲੱਖ ਰੁਪਏ ਦੋ ਤੇ ਜਿਹਦੇ ਫਸਲ ਗਈ ਉਹਨੂੰ 1 ਲੱਖ ਰੁਪਏ ਗੰਨੇ ਦਾ ਗੰਨੇ ਦੀ ਫਸਲ ਚ 1 ਲੱਖ ਪਰ ਟੋਕਟ ਕੰਪਨਸੇਸ਼ਨ ਚਾਹੀਦਾ ਦੂਸਰਾ ਸੀ 70000 ਰੁਪਏ ਪਰ ਏਕੜ ਸਰਕਾਰ ਕੋਲੋਂ ਕੰਪਨਸੇਸ਼ਨ ਮੰਗਿਆ ਸਰਕਾਰ ਸਰਕਾਰ ਨੇ ਤਾਂ ਜਿਹੜਾ ਐਲਾਨ ਕੀਤਾ ਸੀ ਉਹ ਨਹੀਂ ਦਿੱਤਾ ਇਹ ਕੀ ਦੇਣਾ ਔਰ ਅੱਜ ਜਿਹੜਾ ਝਾੜ ਘਟਿਆ ਸੀ ਇਹਦਾ ਫੇਰ ਕਿਹਾ ਵੀ ਜਿਹੜੇ ਜਿਨ੍ਹਾਂ ਦੀ ਬੌਣੇ ਰੋਗ ਨਾਲ ਫਸਲ ਮਰ ਗਈ ਜਾਂ ਜਿਨ੍ਹਾਂ ਦੀ ਜਿਹੜੀ ਹੈਗੀ ਹਲਦੀ ਰੋਗ ਨਾਲ ਗਈ ਉਹਨਾਂ ਨੂੰ ਉਹਨਾਂ ਦਾ ਪੂਰਾ ਕੰਪਨਸੇਸ਼ਨ ਦੇ ਉਹ 70000 ਰੁਪਏ ਏਕੜ ਜੀ ਇਹ ਜਿਹੜੇ ਝਾੜ ਘਟਿਆ ਉਹਨਾਂ ਨੂੰ ਘਟੋ ਘਟ 500 ਰੁਪਏ ਏਕੜ ਬੋਨ ਸਰਕਾਰ ਦੇ ਜੀ ਭਾਰਤ ਅਮਰੀਕਾ ਵਪਾਰਕ ਸੰਧੀ ਕੋਈ ਹੋਈ ਹੈ ਜੀ ਡੇਰੀ ਨੂੰ ਲੈ ਕੇ ਤੁਹਾਡੇ ਪੇਜ ਤੇ ਆਪਣੇ ਦੇਖੋ ਜੀ ਸੜਾ ਪ੍ਰਧਾਨ ਮੰਤਰੀ ਕਹੀ ਜਾਂਦਾ ਮੈਨੂੰ ਕੋਈ ਵੀ ਇਮਤਾਰ ਨਹੀਂ ਪਏ ਮੈਂ ਖੇਤੀ ਦੇ ਮਸਲੇ ਤੇ ਕੋਈ ਸਮਝੌਤਾ ਅਮਰੀਕਾ ਨਾਲ ਨਹੀਂ ਕਰਦਾ ਪਰ ਅੰਦਰ ਖਾਤੇ ਜੜੀਆਂ ਕੰਸੂਆਂ ਬਾਹਰ ਆ ਰਹੀਆਂ ਸਮਝੌਤਾ ਹੋ ਚੁੱਕਾ ਹੈ ਤਾਂ ਸਰਕਾਰ ਨੇ ਵੀ ਅੱਜ ਮੀਡੀਆ 'ਚ ਕਹਿਤਾ ਕਿ ਅਸੀਂ ਨੇੜੇ ਪਹੁੰਚ ਗਏ ਜੀ ਅਸੀਂ ਬਾਰ ਬਾਰ ਕਿਹਾ ਵੀ ਜੇ ਖੇਤੀ ਡੇਰੀ ਔਰ ਸਹਾਇਕ ਧੰਦੇ ਜਿਹੜੇ ਨੇ ਫਿਸ਼ਰੀ ਬਿਗਰੀ ਇਹ ਜ ਜ ਇਹਨਾਂ ਨੂੰ ਜੇ ਤੁਸੀਂ ਲਿਓਂਗੇ ਅਸੀਂ ਉਹਨਾਂ ਦੇਸ਼ਾਂ ਦਾ ਨਾਲ ਕੰਪੀਟੀਸ਼ਨ ਕਰ ਹੀ ਨਹੀਂ ਸਕਦੇ ਉਹਨਾਂ ਨੂੰ ਤਾਂ ਇੰਡੀਆਂ ਵੱਡੀਆਂ ਹੈਵੀ ਸਬਸਿਡੀਆਂ ਨੇ ਅਸੀਂ ਤਾਂ ਨੈਗੇਟਿਵ ਚ ਸਬਸਿਡੀ ਜੇ ਸਬਸਿਡੀ ਗਾਈਜ਼ ਵਰਕ ਆਊਟ ਕਰੋ ਅਸੀਂ 35% ਨੈਗੇਟਿਵ ਚ ਸਾਡੀ ਜੇਬ ਤੋਂ ਜਾਂਦਾ ਹੈ ਉਹਨਾਂ ਨੂੰ 100% ਸਬਸਿਡੀ ਮਿਲਦੀ ਹੈ ਜਿੱਨੀ ਟੋਟਲ ਕਾਸਟ ਆਫ ਪ੍ਰੋਡਕਸ਼ਨ ਸਰਕਾਰ ਭੇਰ ਕਰਦੀ ਹੈ ਤੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ ਜੇ ਇਹਨਾਂ ਨੇ ਡੇਰੀ ਸੈਕਟਰ 'ਚ ਕਹਿਣ ਵੀ ਅਸੀਂ ਫੈਸਲਾ ਨਹੀਂ ਕੀਤਾ ਦੁੱਧ ਇੰਪੋਰਟ ਕਰ ਲਿਆ ਜਿਵੇਂ ਨਰਮੇ 'ਚ ਕੀਤਾ ਹੈ ਨਰਮਨ ਜੀ ਕਹਿੰਦੇ ਸੀ ਅਸੀਂ ਨਹੀਂ ਇਜਾਜ਼ਤ ਦਿੰਦੇ 11% ਡਿਊਟੀ ਘਟਾਤੀ ਅਗਲੇ ਉਹ ਬਾਹਰ ਮੰਗਾਉਣ ਲੱਗ ਗਏ ਤੇ ਸਾਡੇ ਸਾਡੇ ਨਰਮਾ ਪੱਤੀ ਸਾਰੀ ਖਤਮ ਹੋ ਗਈ ਮਹਾਰਾਸ਼ਟਰ ਚ ਕਰਨਾਟਕ ਚ ਦੇਖੋ ਕਿਵੇਂ ਖੁਦਕੁਸ਼ੀਆਂ ਹੋ ਰਹੀਆਂ ਉਹ ਜੇ ਇਸੇ ਤਰ੍ਹਾਂ ਇਹਨਾਂ ਕਹਤਾ ਵੀ ਅਸੀਂ ਦੁੱਧ ਦਾ ਡੇਰੀ ਦਾ ਸਮਝੌਤਾ ਨਹੀਂ ਕਰਦੇ ਪਰ ਪਾਊਡਰ ਇੱਥੇ ਆ ਜਾਓ ਜੇ ਪਾਊਡਰ ਆ ਗਿਆ ਡੇਰੀ ਦਾ ਸਮਝੌਤਾ ਹੋ ਗਿਆ ਫਿਰ ਡੁੱਬ ਜੂ ਸਾਰਾ ਕੁਝ ਤੇ ਅਸੀਂ ਨਹੀਂ ਉਹਨਾਂ ਦਾ ਕੰਪੀਟੀਸ਼ਨ ਉਹਨਾਂ ਨਾਲ ਕਰ ਸਕਦੇ ਦੇਸ਼ ਦੇ ਪਹਿਲਾ ਨੇ ਅਮਰੀਕਾ ਉਹਦਾ ਦੋਸਤ ਹੋਊਗਾ ਉਹ ਬਾਅਦ ਚ ਸਾਡੇ ਨਾਲ ਤਾਂ ਸਰਕਾਰ ਜਿਹੜਾ ਉਹਦੀ ਜ਼ਿੰਮੇਵਾਰੀ ਉਹ ਵਰਤਾ ਕਰੇ